ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਦੋ ਤੋਹਫੇ ਲੈ ਕੇ ਆਂਦੇ ਆ ਜੀ, ਦੋਨੇ ਹਾਈ ਮਿਲਕ ਵਾਲੀ ਆ। ਇੱਕ ਤਾਂ ਬਿਲਕੁਲ ਤਾਜ਼ਾ ਸੂਇਆ ਨਾਗਾ ਤੇ ਇੱਕ ਜਿਹੜੇ ਵੀਰ ਜਰਸੀ ਨੂੰ ਪਿਆਰ ਕਰਦੇ ਆ, ਜਰਸੀ ਦਾ ਨਗੀਨਾ ਹੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ।
ਖੀਰੀ ਆ ਮੂੰਹ।
ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਂ ਗੁਰਜੰਟ ਸਿੰਘ ਢਿੱਲੋਂ ਜੀ, ਪਿੰਡ ਸੁਖਾਨੰਦ ਆ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ 6283740133।
ਠੀਕ ਆ ਬਾਈ, ਇੱਕ ਨੰਬਰ ਤੋਂ ਹੀ ਸ਼ੁਰੂ ਕਰਦੇ ਆ ਆਪਾਂ।
ਹਾਂਜੀ।
ਸੂਆ ਕਿੰਨਵਾਂ ਸੂਈ ਹੈ ਜੀ ਇਹ?
ਦੂਜਾ ਸੂਆ ਸੂਈ ਆ ਜੀ, ਰਾਤ ਸੂਈ ਆ, ਜੇਰ ਜੂਰ ਪੈ ਗਈ, ਓਕੇ ਆ। ਬੋਲਾ ਕੱਢਿਆ ਵਾ ਹੁਣ ਇਹਦਾ 5-6 ਕਿਲੋ ਬੋਲਾ ਕੱਢਿਆ ਵਾ।
ਬੱਚਾ ਕੀ ਦਿੱਤਾ ਜੀ?
ਵੱਛਾ ਜੀ।
ਬੱਚਾ ਮਗਰ ਬੱਚਾ।
ਹਾਂਜੀ, ਜਮਾਂ ਓਕੇ ਆ ਜੀ, ਐ ਬਾਹਲੀ ਸੋਹਣੀ ਧਾਰ ਆ, ਮੋਟੀ ਮੋਟੀ।
ਥਣਾ ਦੀ ਜਮਾ ਡਨ ਆ ਜੀ, ਮੋਟੀ ਮੋਟੀ। ਠੀਕ ਆ ਬਾਈ, ਤੇ ਕਿੰਨਾ ਪਾਜੂ ਦੁੱਧ ਵੀਰੇ?
ਰੁੱਤ ਸੋਹਣੀ ਆ, ਮੇਰੇ ਹਿਸਾਬ ਨਾਲ 28-30 ਤਾਂ ਖੁੱਲਾ ਹੀ ਪਾਉਣਾ ਚਾਹੀਦਾ।
ਮੌਸਮ ਵੀ ਚੰਗਾ ਤੇ ਬਰੀਡ ਆ ਵੀ ਚੰਗੀ ਆ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਦੇ ਵੀਰੇ ਨਾਲ ਦੀ ਨਾਲ। ਫੇਸ ਕੁਆਲਿਟੀ ਸੋਹਣੀ ਆ, ਜਾਤ ਬਰੀਡ ਦਾ ਅੰਤ ਕੋਈ ਨਹੀਂ। 5-6 ਕਿਲੋ ਬੋਲਾ ਕੱਢਿਆ ਹੋਇਆ, ਰਾਤ ਦੀ ਸੂਈ ਆ। ਜੇਰ ਵਾਲੇ ਪਾਸੇ ਬੇਫਿਕਰ ਹੋ ਜਾਓ ਬੱਚਾ।
ਜੇਰ ਦੀ ਵੀਡੀਓ ਬਣਾਈ ਵੀ ਆਪਣੇ ਕੋਲ।
ਠੀਕ ਆ, ਜੇਰ ਦੀ ਵੀਡੀਓ ਤੁਸੀਂ ਬਾਈ ਕੋਲੋਂ ਲੈ ਲਿਓ। ਜੇ ਬੋਲਾ ਕੱਢਿਆ ਹੋਇਆ ਤੇ ਹਵਾਨਾ ਫੇਰ ਵੀ ਕਰਮ ਵਾਲੀ ਦਾ ਪੂਰਾ ਫਸਿਆ ਪਿਆ। ਰੋਕ ਲਈ ਵੀਰੇ। ਥਣ ਕੱਲਾ ਕੱਲਾ ਮੰਜੇ ਦੇ ਪਾਵੇ ਵਾਂਗੂ ਚਾਰੇ ਗੁੱਠਾਂ ਤੇ ਆ, ਕੋਈ ਜੁੜਦਾ ਨਹੀਂ ਭਿੜਦਾ ਨਹੀਂ। ਮੋਟਾ ਥਣ ਆ, ਮੱਝਾਂ ਵਰਗਾ ਹੱਥੀ ਚਵਾਈ ਵਾਲਾ। ਚੈੱਕ ਕਰੋ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ।
ਬਸ
ਰੁੱਤ ਠੰਡ ਦੀ ਆ, ਤੁਹਾਨੂੰ ਵੀ ਪਤਾ, ਦੁੱਧ ਕਰਮ ਵਾਲੀ ਤੋਂ ਜਿੰਨਾ ਮਰਜ਼ੀ ਚੋ ਲਿਓ, ਸੇਵਾ ਗੌਰ ਦਾ ਹੁੰਦਾ ਦੁੱਧ।
ਆਇਆ ਆਇਆ।
ਜਿਹੜੇ ਹਿਸਾਬ ਨਾਲ ਤਿਆਰੀ ਆ ਵੀਰੇ, 28-30 ਕਿਲੋ ਬਾਈ ਦੱਸਦਾ ਕਿ ਪਾ ਜੂਗੀ। ਤੇ ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਗਿਣਤੀ ਚ ਲੱਗੀਆਂ ਨੇ। ਦੋਨੇ ਪਾਸੇ ਮਿਲਕ ਵੇਨ ਸਟਰੋਂਗ ਆਉਂਦੀ ਹੈ, ਫਿਟਨੈਸ ਵਾਲਾ ਹਵਾਨਾ, ਕੋਈ ਆਏ ਨਹੀਂ ਵੀਰੇ ਟੁੱਟ ਮਾਲੇਵਾ, ਸੋਹਣਾ ਤੇ ਵੱਡਾ ਹਵਾਨਾ ਜੀ। ਠੰਡੀ ਸੀਲ ਪੂਰੀ ਹੈ, ਥਣਾ ਦੀ ਡਨ ਹੋਊਗੀ, ਬੇਫਿਕਰ ਹੋ ਜਾਓ।
ਹਾਂਜੀ,
ਡਿਮਾਂਡ ਬਾਈ ਇਹਦੀ
ਇਹ ਇੱਕ ਦਸ ਦੀ ਦੇ ਦਿਆਂਗੇ ਵੀਰੇ।
ਹੋ ਜੂ ਮਾਨਤਾਨ ਜੀ?
ਹਾਂ, ਹੋ ਜੂ ਥੋੜਾ ਬਹੁਤਾ।
ਠੀਕ ਹੈ ਜੀ, 1,10,000 ਰੁਪਿਆ ਡਿਮਾਂਡ ਕਰ ਦਾਂਗੇ। ਬਾਈ ਕਹਿੰਦਾ ਵਿੱਚੋਂ ਮਾਨਤਾਨ ਆਏ ਗਏ ਸੱਜਣ ਦਾ ਹੋ ਜਾਊਗਾ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਹਵਾਨਾ ਗਿੱਠ ਵਾਂਗੂ ਚੌੜਾ, ਗਿੱਠ ਡੂਢ ਗਿੱਠ ਵਾਂਗੂ, ਚੈੱਕ ਕਰੋ ਜੀ। ਐਨ ਭਲਵਾਨਾਂ ਵਾਲੀ ਤੋਰਾ, ਪੂਰਾ ਹਵਾਨਾ ਫਸਿਆ ਪਿਆ। ਇੱਕ ਜਿਹੜੇ ਵੀਰ ਜਰਸੀ ਨੂੰ ਪਿਆਰ ਕਰਦੇ ਆ, ਤੋਹਫਾ ਹੀ ਲੈ ਕੇ ਆਂਦਾ ਬਾਈ। ਸੂਆ ਕਿੰਨਵਾਂ ਜੀ ਜਰਸੀ ਦਾ?
ਪਹਿਲਾ ਹੀ ਸੂਣਾ ਜੀ, ਦੰਦੋਂ ਖੀਰੀ ਆ, ਇਹ ਦੁੱਧ ਆਂਦਾ।
ਦੰਦੋਂ ਖੀਰੀ ਆ ਹਜੇ, ਸਿੱਟਿਆ ਵੀ ਨਹੀਂ ਪੂਰਾ।
ਹਾਂਜੀ। ਨਾ ਨਾ ਨਾ,
ਲਓ ਜੀ, ਤੋਹਫਾ ਹੀ ਆ। ਤੇ ਬਾਈ ਸੀਮਨ ਰਿਕਾਰਡ ਹੈਗਾ ਇਹਦਾ ਕੋਈ ਜੀ?
ਉਹ ਜੀ ਪਤਾ ਕਰਕੇ ਤੁਹਾਨੂੰ ਦੱਸ ਦਿਆਂ ਅਗਲੇ ਨੂੰ, ਕਿਉਂ ਆਪਾਂ ਗਲਤ ਨਹੀਂ ਦੱਸਦੇ ਹੁੰਦੇ, ਆਪਾਂ ਤਾਂ ਹਰ ਵਾਰੀ ਅਗਲੇ ਨੂੰ ਕਹਿ ਦਿੰਦੇ ਹੁੰਦੇ ਯਾਰ ਤੁਹਾਨੂੰ ਪੁੱਛ ਕੇ ਸਾਰਾ ਦੱਸ ਦਿਆਂਗੇ।
ਸਹੀ ਗੱਲ ਹੈ ਜੀ। ਤੇ ਸਮਾਂ ਕਿੰਨਾ ਕੁ ਲੈਂਦੀ ਹੈ ਵੀਰੇ?
ਇਹਦੇ ਹਜੇ ਪਏ ਆ ਜੀ 10 ਦਿਨ। ਨਾ ਹਾਂ, ਇਹ ਖੁੱਲੀ ਫਿਰਦੀ ਆਈ ਆ।
10 ਦਿਨ ਪਏ ਆ, ਉੱਪਰ ਆ ਕਰਦੀ ਆ, ਤਾਜੀ ਆਈ ਲੱਗਦੀ ਆ ਬਾਈ।
ਹਾਂ ਹਾਂਜੀ।
ਖੁੱਲੀ ਫਿਰਦੀ ਆਈ ਆ।
ਊਂ ਠੰਡੀ ਸੀ ਆ, ਭਾਵੇਂ ਥਣ ਖਿੱਚੀ ਆ ਬੈਠਾ, ਐ ਨਹੀਂ ਕੋਈ।
ਠੀਕ ਆ ਜੀ, ਆ ਥਾਣ ਆਪਾਂ ਪਾਸ ਕਰਾ ਕੇ ਦੇਵਾਂਗੇ।
ਹਾਂ ਹਾਂ।
ਠੀਕ ਆ ਬਾਈ, ਹਜੇ 5-7 ਦਿਨ ਤਾਂ ਡੇਟ ਮੁਤਾਬਕ ਹੀ ਪਏ ਆ। ਮੂੰਹ ਤੋਂ ਖੀਰਾ ਬੱਚਾ ਹੈ ਤੇ ਹਾਈਟ ਨਾਲ HF ਖੜੀ ਆ, ਤੁਸੀਂ ਦੇਖ ਸਕਦੇ ਹੋ, ਤੇ 19-21 ਦਾ ਹੀ ਫਰਕ ਹੈ HF ਨਾਲੋਂ। ਚੈੱਕ ਕਰ ਲਓ ਜੀ, ਆ ਬਰਾਬਰ ਹੀ ਖੜੀ ਆ, ਉਹ ਕੱਚੀ ਆ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਦਿਖਾ ਦਿੰਨੇ, ਸੋਹਣੇ ਆ। ਥੋੜਾ ਜਿਹਾ ਡਰਦਾ ਜੀ, ਤਾਜ਼ਾ ਆਇਆ ਪਸ਼ੂ ਉੱਪਰਾ ਕਰ ਹੀ ਜਾਂਦਾ ਜੀ। ਤੇ ਇਹਦਾ ਬਾਈ ਫਿਰ ਅੱਜ ਕੱਚੀ ਕੱਚੀ ਦੀ ਡਿਮਾਂਡ ਵੀਰੇ?
ਇਹ 75,000 ਦੀ ਦੇਵਾਂਗੇ।
ਜਿੱਦੇ ਤਿਆਰ ਹੋ ਗਈ ਉਹਦੇ ਹੋਰ ਹੋ।
ਉਹਦੇ ਤਾਂ ਹੋਰ ਹੋਊ, ਉਹਦੇ ਹਿਸਾਬ ਨਾਲ ਹੋ ਜਾਂਦਾ ਹਨਾ।
ਠੀਕ ਹੈ ਜੀ, 75,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। ਜਿਹਨੇ ਬਰੀਡ ਤੇ ਕੰਮ ਕਰਨਾ ਉਹਨਾਂ ਵਾਸਤੇ ਤੋਹਫਾ ਹੀ ਆ। ਸੀਮਨ ਵੀ ਹਾਲਾਂਕਿ ਚੰਗਾ ਲੱਗਿਆ ਹੋਊ, ਬਾਈ ਕਹਿੰਦਾ ਰਿਕਾਰਡ ਆਪਾਂ ਮਾਲਕ ਤੋਂ ਪੁੱਛ ਦਾਂਗੇ, ਕਿਉਂਕਿ ਆਪਾਂ ਨਹੀਂ ਪੁੱਛਿਆਗਾ, ਐਵੇਂ ਆਪਾਂ ਕਹਿ ਦੇਈਏ ਬਈ ਫਲਾਨਾ ਸੀਮਨ ਲੱਗਿਆ, ਉਹਦਾ ਫਾਇਦਾ ਨਹੀਂ ਕੋਈ।
ਹਾਂ, ਉਹ ਸਾਰਾ ਪੁੱਛ ਕੇ ਦੱਸ ਦਿੰਦੇ।
ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।